ਫੱਤੂਢੀਂਗਾ ਆੜਤੀ ਐਸੋਸੀਏਸ਼ਨ ਵੱਲੋਂ ਦਾਣਾ ਮੰਡੀ ਫੱਤੂਢੀਂਗਾ ਵਿਖੇ 3 ਅਕਤੂਬਰ ਦਿਨ ਵੀਰਵਾਰ ਨੂੰ ਵੀ ਅਣਮਿੱਥੇ ਸਮੇਂ ਲਈ ਹੜਤਾਲ ਜਾਰੀ ਰੱਖੀ ਗਈ। ਇਸ ਮੌਕੇ ਫੱਤੂਢੀਂਗਾ ਆੜਤੀ ਐਸੋਸੀਏਸ਼ਨ ਦਾ ਲੇਬਰ ਯੂਨੀਅਨ ਨੇ ਵੀ ਸਮਰਥਨ ਦਿੱਤਾ। ਜ਼ਿਕਰਯੋਗ ਹੈ ਕਿ ਪੰਜਾਬ ਭਰ ਦੀ ਮੰਡੀਆਂ 'ਚ 1 ਅਕਤੂਬਰ ਤੋਂ ਹੜਤਾਲ ਚੱਲ ਰਹੀ ਹੈ, ਜਿਸ ਨਾਲ ਮੰਡੀਆਂ 'ਚ ਝੋਨਾ ਨਹੀਂ ਖਰੀਦਿਆ ਜਾ ਰਿਹਾ।
ਸਾਡੇ ਜਿਹੜੇ ਫੱਤੂਢੀਂਗਾ ਤੇ ਉੱਚਾ ਮੰਡੀ ਦਾ ਸਾਂਝਾ ਫਰੰਟ ਆ, ਤੇ ਦੋਨਾਂ ਨੇ ਪਹਿਲਾਂ ਹੀ ਪ੍ਰਣ ਕਰ ਲਿਆ ਸੀ ਕਿ ਐਤਕੀ ਕੋਈ ਵੀ ਗਿੱਲਾ ਜਾਂ ਹਰਾ ਝੋਨਾ ਮੰਡੀ 'ਚ ਨਹੀਂ ਸਟਾਉਣਾ। ਇਹਨਾਂ ਨੇ ਇੱਕ ਮਹੀਨੇ ਤੋਂ ਆਟੋ ਰਿਕਸ਼ਾ ਰਾਹੀਂ, ਬੈਨਰ ਰਾਹੀਂ, ਪੈਂਪਲੇਟ ਰਾਹੀਂ ਪਿੰਡਾਂ 'ਚ ਰਾਤ ਦਿਨ ਪ੍ਰਚਾਰ ਕੀਤਾ, ਆਪਣੇ ਕੋਲ ਪੈਸੇ ਲਾਏ। ਤੇ ਜਿਹੜੇ ਇਹ ਆੜ੍ਹਤੀਏ ਆ ਫੱਤੂ ਉੱਚਾ ਮੰਡੀ ਦੇ, ਬਹੁਤ ਹੀ ਸੂਝਵਾਨ, ਸੁਲਝੇ ਹੋਏ, ਪੜ੍ਹੇ ਲਿਖੇ, ਅਗਾਂਹ ਵਧੂ ਕਿਸਾਨ। ਇਹਨਾਂ ਦੀ ਸੋਚ ਸੀ ਵੀ ਸਾਡੇ ਇਲਾਕੇ ਦੇ ਵਿੱਚ ਜਿਹੜੀਆਂ ਦੋ ਮੰਡੀਆਂ ਵਾ, ਇਹ 'ਚ ਕੋਈ ਵੀ ਝੋਨਾ ਇਹੋ ਜਿਹਾ ਨਾ ਹੋਵੇ ਜਿਹੜਾ ਸਰਕਾਰ ਦੀ ਰੇਂਜ 'ਚ ਨਾ ਹੋਵੇ।
ਅੱਗੇ ਫੱਤੂਢੀਂਗਾ ਹੀ ਮੰਡੀ ਇਦਾਂ ਦੀ ਹੁੰਦੀ ਜਿਹੜੀ ਸਭ ਤੋਂ ਪਹਿਲਾਂ ਝੋਨਾ ਵੇਚਣ ਨੂੰ ਤਿਆਰ ਹੁੰਦੀ ਸ਼ੈਲਰਾਂ ਵਾਲੇ ਲੈਣ ਨੂੰ, ਤੇ ਅੱਜ ਫੱਤੂਢੀਂਗਾ ਮੰਡੀ ਦਾ ਕਿੱਦਾਂ ਏਕਾ ਹੋ ਗਿਆ?
ਇਹ ਸਮੇਂ ਦੇ ਅਨੁਸਾਰ ਲੋਕਾਂ 'ਚ ਜਾਗਰਤਾ ਆਉਂਦੀ ਆ, ਪੜ੍ਹੇ ਲਿਖੇ ਆ ਤੇ ਸਮਝ ਲੱਗ ਗਈ ਬਈ ਝੋਨਾ ਗਿੱਲਾ ਜਾਂ ਮਾੜਾ ਭਰ ਕੇ ਕਿਸਾਨ ਦਾ ਰੇਟ ਵੀ ਘੱਟ ਮਿਲਦਾ, ਰਾਈਸ ਸ਼ੈਲਰ ਦਾ ਵੀ ਇਹਨਾਂ ਨੇ ਦੇਖਿਆ ਵੀ ਨੁਕਸਾਨ ਬਹੁਤ ਹੋਇਆ ਪਿਛਲੇ ਸਮੇਂ ਦੇ ਵਿੱਚ।
ਜਿੱਦਾਂ ਡੀਸੀ ਸਾਹਿਬ ਵੱਖਰੀਆਂ ਵੱਖਰੀਆਂ ਮੰਡੀਆਂ ਦਾ ਦੌਰਾ ਕਰਦੇ ਪਏ, ਡੀਸੀ ਸਾਹਿਬ ਤਾਂ ਇਹ ਦਬਾਅ ਪਾਉਂਦੇ ਆੜ੍ਹਤੀਏ ਦੇ ਉੱਪਰ ਕਿ ਤੁਸੀਂ ਪਰਚੇਜ ਪਾਓ, ਮੈਂ ਤੁਹਾਡੇ ਨਾਲ ਆ, ਇਹਦੇ ਬਾਰੇ ਕੀ?
ਵੀ ਇਹ ਸਾਡੇ ਆੜ੍ਹਤੀਏ ਦਾ ਪ੍ਰਣ ਵਾ, ਜਿੰਨਾ ਚਿਰ ਪੰਜਾਬ ਦੀ ਬੋਡੀ ਜਾਂ ਪੰਜਾਬ ਦੇ ਜਿਹੜੇ ਪ੍ਰਧਾਨ ਆ ਉਹ ਸਾਨੂੰ ਹੁਕਮ ਨਹੀਂ ਕਰਦੇ, ਇਹਨਾਂ ਨੇ ਓਨਾ ਚਿਰ ਕੋਈ ਮੰਡੀ 'ਚ ਇਹਨਾਂ ਨੇ ਬੋਲੀ ਜਾਂ ਗੌਰਮੈਂਟ ਲਿਖਾਉਣਾ ਨਹੀਂਗਾ। ਇਹ ਪੰਜਾਬ ਦੇ ਜਿਹੜੇ ਆੜ੍ਹਤੀ ਆ ਉਹਦੇ ਨਾਲ ਆ।
ਗੋਇਲ ਸਾਹਿਬ, ਜਿਹੜੀ ਇਹ ਪੰਚਾਇਤੀ ਚੋਣਾਂ ਵੀ 15 ਤਰੀਕ ਨੂੰ ਆ ਰਹੀਆਂ, ਕੋਈ ਨੁਕਸਾਨ ਹੋਏਗਾ?
ਬਹੁਤ ਨੁਕਸਾਨ ਹੋਊਗਾ। ਲੇਬਰ 4 ਵਜੇ ਭੱਜ ਜਾਂਦੀ ਆ, ਕਿਉਂਕਿ ਪਿੰਡਾਂ 'ਚ ਅਖਾੜੇ ਲੱਗਣ ਲੱਗ ਪਏ ਆ ਸ਼ਰਾਬ ਦੇ, ਕੋਈ ਨਸ਼ੇ ਪਾਣੀ ਦੇ, ਤੇ ਮਾਹੌਲ ਜਿਹੜਾ ਉਹ ਗਰਮਾ ਰਿਹਾ ਦਿਨੋਂ ਦਿਨ। ਤੇ ਮੈਨੂੰ ਐਂ ਲੱਗਦਾ ਵੀ ਝੋਨੇ ਦੇ ਸੀਜ਼ਨ 'ਚ ਬਹੁਤ ਪਰੇਸ਼ਾਨੀ ਆਊ ਲੇਬਰ ਦੀ।
ਗੋਇਲ ਸਾਹਿਬ, ਇੱਕ ਹੋਰ ਗੱਲ ਹੈ, ਕਿੰਨੇ ਦਿਨ ਤੱਕ ਹੜਤਾਲ ਰਹੇਗੀ? ਤੀਜਾ ਦਿਨ ਹੋ ਚੁੱਕਾ ਅੱਜ।
ਇਹ ਤਾਂ ਸਰਕਾਰ ਦੀ ਮਰਜ਼ੀ ਆ, ਇਹਨਾਂ ਦੀ ਮੰਗਾਂ ਸਰਕਾਰ ਅੱਜ ਮੰਨ ਲਵੇ ਤੇ ਇਹਨਾਂ ਨੇ ਹੜਤਾਲ ਖੋਲ੍ਹ ਦੇਣੀ ਆ। ਇਹਨਾਂ ਦਾ ਤਾਂ ਆਪਣੀ ਜਿਹੜੀ ਮੁਸ਼ਕਲਾਂ ਪਰੇਸ਼ਾਨੀਆਂ ਗੌਰਮੈਂਟ ਰੱਖੀਆਂ ਵਾ, ਉਹਨੂੰ ਹੱਲ ਕਰਨ ਦੇ ਨਾਲ ਆ ਜੋ ਆੜ੍ਹਤ ਵਾ, ਇਹ ਜਿਹੜੀ 46 ਰੁਪਏ ਕੁਇੰਟਲ ਦੇ ਰਹੀ ਹੈ, 45 88, ਉਹ 46 ਕਰ ਦੇਵੇ। ਲੇਬਰ ਜਿਹੜੀ ਹਰਿਆਣਾ ਦੇ ਮੁਤਾਬਕ ਇਹਨਾਂ ਨੂੰ ਦਿੱਤੀ ਜਾਵੇ। ਤੇ ਬਾਕੀ ਜਿਹੜੀ ਮੁਸ਼ਕਲਾਂ ਹੈਗੀਆਂ ਇਹਨਾਂ ਦੀਆਂ, EPF ਦੀ ਹੈਗੀ ਆ, 50 ਕਰੋੜ ਰੋਕਿਆ ਰੱਖਿਆ, ਇਹਨਾਂ ਦਾ ਕਸੂਰ ਕੋਈ ਨਹੀਂਗਾ, ਕਿਉਂਕਿ ਲੇਬਰ ਹਰ ਵਾਰੀ ਹਰ ਰੋਜ਼ ਨਵੀਂ ਆਉਂਦੀ ਆ, ਇਹਨਾਂ ਦਾ ਲਾਗੂ ਨਹੀਂ ਹੁੰਦਾ ਕਾਨੂੰਨ, ਇਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ। ਉਹ ਸਾਰੀਆਂ ਇਹਨਾਂ ਦੀ ਸਮੱਸਿਆ ਦੀਆਂ ਪਹਿਲ ਦੇ ਆਧਾਰ ਤੇ ਖਤਮ ਕਰੇ ਤੇ ਆਪਣਾ ਹੜਤਾਲ ਖੁੱਲ੍ਹ ਜੂਗੀ।
ਜ਼ਿਮੀਂਦਾਰ।
ਮੇਰਾ ਨਾਮ ਯਾਦਵਿੰਦਰ ਸਿੰਘ।
ਠੀਕ ਹੈ।
ਜਿਸ ਤਰ੍ਹਾਂ ਕਿ ਮੰਡੀਆਂ ਦੇ ਵਿੱਚ ਜਿਹੜੀ ਕਿ ਸਟ੍ਰਾਈਕ ਚੱਲਦੀ ਪਈ ਹੈ, ਐਰਕਾ ਜ਼ਿਮੀਂਦਾਰ ਵੀ ਸ਼ੈਲਰ ਐਸੋਸੀਏਸ਼ਨ ਸਾਥ ਦੇ ਰਿਹਾ ਕਿ ਇਹਦੇ ਨਾਲ ਤੁਹਾਡੇ ਝੋਨੇ ਨੂੰ ਕੋਈ ਫਰਕ ਨਹੀਂ, ਸਰਕਾਰ ਦਾ ਕੀ ਸੱਟਾ ਰਿਹਾ ਕਿ ਕਿਉਂ ਖਰਾਬ ਕਰਦੀ?
ਸਰ, ਇਹ ਸਰਕਾਰ ਦੀ ਪਾਲਿਸੀ ਹੈ ਜੀ, ਇਹਦੇ ਪ੍ਰਬੰਧ ਪਹਿਲੋਂ ਕਰਨੇ ਚਾਹੀਦੇ ਆ ਜੀ। ਸੀਜ਼ਨ ਸ਼ੁਰੂ ਹੋ ਗਿਆ, ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਆਉਣੀ ਸ਼ੁਰੂ ਹੋ ਗਈ ਹੈ, ਅਜੇ ਤੱਕ ਕੋਈ ਇਸ ਤਰੀਕੇ ਨਾਲ ਕਿਸੇ ਵੀ ਚੰਗੀ ਤਰੀਕੇ ਨਾਲ ਕੋਈ ਪ੍ਰਬੰਧ ਨਹੀਂ ਕੀਤਾ ਗਿਆ।
ਆੜ੍ਹਤੀ ਉਹਨਾਂ ਦੀਆਂ ਮੰਗਾਂ ਆ, ਕੋਈ ਵੀ ਸੁਣੀਆਂ ਨਹੀਂ ਜਾ ਰਹੀਆਂ। 2 ਦਿਨ, ਅੱਜ ਤੀਜਾ ਦਿਨ ਹੋ ਗਿਆ ਧਰਨਾ ਚੱਲਦੇ ਨੂੰ। ਸੇਲਰਾਂ ਵਾਲਿਆਂ ਦੀਆਂ ਕੋਈ ਮੰਗਾਂ ਆ ਜਿਹੜੀਆਂ, ਉਹ ਨਹੀਂ ਸੁਣੀਆਂ ਜਾ ਰਹੀਆਂ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਯੂਨੀਅਨ ਨਾਲ ਬੈਠ ਕੇ ਇਹਨਾਂ ਦਾ ਹੱਲ ਕੀਤਾ ਜਾਵੇ।
ਯਾਦਵਿੰਦਰ ਜੀ, ਜਿੱਦਾਂ ਤੁਸੀਂ ਦੇਖਦੇ ਹੋ ਕਿ ਆੜ੍ਹਤੀ ਆ, ਜਿਹੜਾ ਕਿ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਵਾ ਆਰਥਿਕ ਤੌਰ ਤੇ, ਸਰਕਾਰ ਇਹਨਾਂ ਵੱਲ ਕਿਉਂ ਧੱਕਾ ਕਰ ਰਹੀ ਹੈ ਇਹਨਾਂ ਨੂੰ?
ਇਹ ਦੇਖੋ ਜੀ, ਸਮੇਂ ਦੇ ਨਾਲ ਕੋਈ ਵੀ ਚੀਜ਼, ਕੋਈ ਕਮਿਸ਼ਨ ਦਾ ਰੇਟ ਹੈ, ਕੁਝ ਵੀ ਹੈ, ਉਹ ਵਾਧਾ ਹੁੰਦਾ ਆ। ਪਰ ਇਹ ਸਰਕਾਰ ਨੇ ਜਦੋਂ ਮੋਦੀ ਸਾਹਿਬ ਨੇ ਕਾਨੂੰਨ ਲਿਆਂਦੇ, ਉਸ ਤੋਂ ਬਾਅਦ ਇਹਨਾਂ ਨੇ ਸਾਡੀ ਆੜ੍ਹਤ ਦੇ ਵਿੱਚ ਵੀ ਕਟੌਤੀ ਕਰ ਦਿੱਤੀ। ਹੋਰ ਵੀ ਲੇਬਰ ਖਰਚਾ ਉਹ ਵਧਣਾ ਚਾਹੀਦਾ ਆ, ਉਹ ਜੋ ਪੂਰੇ ਦੇਸ਼ ਦੇ ਵਿੱਚ
ਪਰ ਤੁਹਾਡੇ ਜਿਹੜੇ ਬਕਾਏ ਕੋਈ ਸਾਲ ਦੇ ਤਾਂ ਹੈ ਨਹੀਂ, ਪਿਛਲੇ 5-5, 6-6 ਸਾਲ ਦੇ ਖੜੇ ਆ, ਪਿਛਲੀਆਂ ਸਰਕਾਰਾਂ ਦਾ ਵੀ ਜਦੋਂ ਰੋਲ ਹੈਗਾ।
ਦੇਖੋ, ਇਹ ਤੇ ਸਮੇਂ-ਸਮੇਂ ਤੇ ਜੋ ਵੀ ਸਰਕਾਰਾਂ ਆਉਂਦੀਆਂ ਆ, ਸੈਂਟਰ ਗਵਰਨਮੈਂਟ ਦੇ ਨਾਲ ਤਾਲਮੇਲ ਕਰਕੇ ਇਹਨਾਂ ਨੂੰ ਮੰਗਾਂ ਸਾਡੀਆਂ ਜਿਹੜੀਆਂ ਆ ਉੱਥੇ ਅੱਗੇ ਰੱਖਣੀਆਂ ਚਾਹੀਦੀਆਂ, ਮਨਵਾਉਣੀਆਂ ਚਾਹੀਦੀਆਂ ਆ, ਉਦਮ ਕਰਨਾ ਚਾਹੀਦਾ ਜੀ ਇਸ ਬਾਰੇ।
ਤੇ ਸਾਡੀਆਂ ਮੰਗਾਂ ਬਲਦੇਵ ਸਿੰਘ ਬਾਬਾ ਜੀ।
ਹਾਂਜੀ ਸਰ, ਕੀ ਨਾਂ ਤੁਹਾਡਾ? ਕਿੱਥੇ ਦੇ ਰਹਿਣ ਵਾਲੇ ਹੋ?
ਬੂੜੇਵਾਲ ਦੇ ਜੀ।
ਬਾਬਾ ਜੀ, ਤੁਸੀਂ ਇੱਕ ਜ਼ਮੀਂਦਾਰ ਹੋ, ਅੱਜ ਮੰਡੀਆਂ 'ਚ ਹੜਤਾਲ ਚੱਲ ਰਹੀ ਹੈ, ਤੀਜਾ ਦਿਨ ਹੋ ਗਿਆ, ਤੇ ਫਸਲ ਵੇਚਣ 'ਚ ਦਿੱਕਤ ਆ ਰਹੀ ਤੁਹਾਨੂੰ?
ਬਹੁਤ ਜੀ, ਬਹੁਤ ਦਿੱਕਤ ਆ। ਸਾਨੂੰ ਸੋਚਾਂ ਹੋ ਜਾਂਦੀਆਂ ਰਾਤ ਨੂੰ ਵੀ ਕੀ ਕਰਾਂਗੇ, ਜ਼ਿਮੀਂਦਾਰ ਅਸੀਂ। ਹਾਂ।
ਤੇ ਫਿਰ ਤੁਹਾਡਾ ਰੋਸ ਕਿਹਦੇ ਨਾਲ, ਆੜ੍ਹਤੀਆਂ ਨਾਲ ਕਿ ਸਰਕਾਰ ਨਾਲ?
ਨਹੀਂ, ਸਰਕਾਰ ਨਾਲ ਸਾਡਾ ਰੋਸ।
ਤੇ ਜਿਹੜੀ ਹੜਤਾਲ ਚੱਲ ਰਹੀ ਹੈ, ਇਹਦਾ ਪਤਾ ਕੋਈ ਨਹੀਂ ਕਦੋਂ ਤੱਕ ਚੱਲਣੀ ਆ। ਹਾਂਜੀ। ਤੇ ਫਿਰ ਤੁਹਾਡੀਆਂ ਫਸਲਾਂ ਵਿਕ ਨਹੀਂ ਰਹੀਆਂ, ਤੇ ਕੀ ਕਰੋਗੇ ਤੁਸੀਂ?
ਕਰਨਾ ਕੀ ਹੈ ਜੀ, ਹੁਣ ਆਹ ਬਿਪਤਾ ਬਣੀ ਹੋਈ ਆ, ਅਸੀਂ ਕਦੇ ਇੱਥੇ ਬਹਿੰਦੇ ਆ, ਕਦੇ ਖੱਤਿਆਂ 'ਚ ਜਾਂਦੇ ਆ, ਹਨਾ, ਤੇ ਬਹੁਤ ਔਖਾ ਜ਼ਿਮੀਂਦਾਰ ਨੂੰ। ਹਾਂ।
ਕੀ ਮੰਗ ਰੱਖਦੇ ਹੋ ਤੁਸੀਂ ਸਰਕਾਰ ਤੋਂ?
ਬਸ ਛੇਤੀ ਹੜਤਾਲ ਮੰਗਾਂ ਮੰਨੀਆਂ ਜਾਣ ਤੇ ਸਾਡੀਆਂ ਫਸਲਾਂ ਚੱਕੀਆਂ ਜਾਣ, ਬਸ ਇਹੋ ਮੰਗ ਆ, ਹੋਰ ਸਾਡੀ ਕੀ।
ਤੁਹਾਡਾ?
ਹੀਰਾ ਸਿੰਘ ਜੀ।
ਤੁਸੀਂ ਲੇਬਰ ਯੂਨੀਅਨ ਪ੍ਰਧਾਨ ਹੋ ਜੀ?
ਜੀ।
ਠੀਕ ਹੈ ਜੀ।
ਫੱਤੂਢੀਂਗਾ ਮੰਡੀ ਤੋਂ।
ਫੱਤੂਢੀਂਗਾ ਮੰਡੀ। ਤੁਸੀਂ ਅੱਜ ਹੜਤਾਲ ਤੇ ਬੈਠੇ ਆ, ਨਾਲ ਤੁਹਾਡੇ ਆੜ੍ਹਤੀ ਵੀਰ ਬੈਠੇ ਆ।
ਜੀ।
ਕੀ ਕਾਰਨ ਦੱਸੋ ਜਰਾ ਪ੍ਰੈਸ ਨੂੰ।
ਸਰ, ਕਾਰਨ ਇਹੀ ਆ ਵੀ ਸਰਕਾਰ ਜਿਹੜੀ ਆ ਉਹ ਆੜ੍ਹਤੀ ਵੀਰਾਂ ਦੀਆਂ ਮੰਗਾਂ ਨਹੀਂ ਮੰਨ ਰਹੀ।
ਠੀਕ ਹੈ ਜੀ, ਤੁਹਾਡੀ ਮੰਗਾਂ ਕੀ ਹੈ ਲੇਬਰ
ਸਾਡੀਆਂ ਮੰਗਾਂ ਨਾਲ ਸਾਡੀ ਜਿਹੜਾ ਆਪਣਾ ਦੂਜੇ ਸੂਬੇ ਆ, ਉਹਨਾਂ ਦੀ ਰੇਟ ਜਿਹੜੇ ਆ ਉਹ ਜ਼ਿਆਦੇ ਆ। ਪੰਜਾਬ ਸੂਬੇ
ਸਾਨੂੰ ਡਿਟੇਲ ਚ ਦੱਸੋ, ਉੱਥੇ ਕੀ ਰੇਟ ਆ, ਤੁਹਾਡੇ ਕੀ ਰੇਟ ਆ?
ਉਹਨਾਂ ਦਾ 19-20 ਰੁਪਏ ਰੇਟ ਆ ਜੀ ਬਾਹਰਲੇ ਸੂਬਿਆਂ 'ਚ।
ਠੀਕ ਹੈ।
ਸਾਡਾ ਤਾਂ 12.5 ਰੁਪਏ ਰੇਟ ਆ ਜੀ।
ਇੰਨਾ ਫਰਕ ਕਿਉਂ ਆ?
ਇਹ ਤਾਂ ਗਵਰਨਮੈਂਟ ਦੀ ਨੀਤੀ ਆ ਜੀ।
ਪਰ ਭਗਵੰਤ ਮਾਨ ਸਰਕਾਰ ਨੇ ਕੱਲ੍ਹ ਦਾ ਤਾਂ ਐਲਾਨ ਕਰ ਦਿੱਤਾ ਕਿ 1 ਰੁਪਿਆ ਰੇਟ ਵਧਾ ਦਿੱਤਾ ਗਿਆ ਕੱਲ੍ਹ ਤੋਂ।
ਉਹ 1 ਰੁਪਿਆ ਰੇਟ ਮਹਾਰਾਜ ਕਾਹਦਾ ਵਧਾਇਆ ਉਹਨੇ? ਉਹ ਦੇਖੋ ਕੁਆਂਟਲ ਦਾ ਵਧਾਇਆ ਉਹਨੇ, ਤੇ ਗੱਟੇ ਤਿੰਨ ਬਣਦੇ ਕੁਆਂਟਲ ਦੇ, ਕੀ ਵਧਿਆ?
ਉਹ ਆਪ ਮਰਸਡੀਆਂ 'ਚ ਝੂਟਦੇ ਆ ਕਿ ਤੁਹਾਨੂੰ ਝੂਟੇ ਸਾਈਕਲ ਤੇ ਦਿੰਦੇ।
ਤੇ ਉਹ ਤੇ ਮਹਾਰਾਜ ਸ਼ੋਸ਼ਾ ਆ ਉਹਦਾ, ਕਮੇਡੀ ਬੰਦਾ, ਕਮੇਡੀ ਕਰਦਾ।
ਉਹ ਸਰਕਾਰ ਵੀ ਤੁਸੀਂ ਲੋਕਾਂ ਨੇ ਬਣਾਈ ਆ।
ਉਹ ਮਹਾਰਾਜ ਜਦੋਂ ਇਲੈਕਸ਼ਨ ਹੋਣੀ ਆ, ਉਦੋਂ ਸਾਰੀ ਸਰਕਾਰ ਤੇ ਇੱਕ ਤਰਫ ਬਣਦੀ ਨਹੀਂ। ਉਹ ਤਾਂ ਹੁਣ ਇਲੈਕਸ਼ਨ ਹੋਣੀ ਪਿੰਡਾਂ ਦੇ ਵਿੱਚ ਤੇ ਸਰਪੰਚ ਇੱਕ ਤਰਫਾ ਤਾਂ ਬਣਨਾ ਨਹੀਂ। ਕੋਈ ਕਿਸ ਪਾਰਟੀ ਨਾਲ ਸੰਬੰਧਿਤ ਆ, ਕੋਈ ਕਿਸ ਪਾਰਟੀ ਨਾਲ ਸੰਬੰਧਿਤ ਆ। ਇਲੈਕਸ਼ਨ ਤੇ ਇਹੀ ਆ, ਜੇ ਸਰਬਸੰਮਤੀ ਹੋ ਜਾਏ ਤਾਂ ਫਿਰ ਤਾਂ ਕੋਈ ਸਾਰਾ ਇੱਕ ਪਿੰਡ ਹੋ ਗਿਆ ਇੱਕ ਪਾਸੇ।
ਜਿਹੜਾ ਤੁਹਾਡਾ ਰੇਟ ਜਿਹੜਾ ਇੰਨਾ ਘਟਾਇਆ ਹੋਇਆ ਵਾ, ਇਹ ਪਿੱਛੋਂ ਚੱਲਦਾ ਰਿਹਾ ਸ਼ੁਰੂ ਤੋਂ ਹੀ?
ਇਹ ਸ਼ੁਰੂ ਤੋਂ ਹੀ ਜੀ ਇੰਨਾ ਧੱਕਾ ਵਾ ਪੰਜਾਬ ਨਾਲ ਜੀ।
ਤੇ ਪਹਿਲਾਂ ਤੁਸੀਂ ਆਵਾਜ਼ ਚੱਕੀ ਕਦੀ?
ਬਾਅਦ ਪਹਿਲਾਂ ਵੀ ਚੱਕੀਆਂ ਜ਼ਰੂਰ ਆਵਾਜ਼ਾਂ ਜੀ।
ਤੇ ਤੁਹਾਨੂੰ ਕੋਈ ਮਿਲਿਆ ਹੱਲ ਹੋਇਆ?
ਨਹੀਂ ਜੀ, ਨਹੀਂ, ਕੋਈ ਹੱਲ ਨਹੀਂ ਹੋਇਆ ਜੀ। ਇਹ ਅੱਜ ਜਿਹੜੀ ਆਵਾਜ਼ ਆ, ਇਹ ਸਾਡੇ ਆੜ੍ਹਤੀਏ ਵੀਰ ਸਾਡੇ ਨਾਲ ਬੈਠੇ ਆ ਤੇ ਸ਼ੈਲਰ ਮਾਲਕ ਜਿਹੜੇ ਆ ਉਹ ਸਾਡੇ ਨਾਲ ਬੈਠੇ ਆ, ਤੇ ਤਾਂ ਪੰਜਾਬ ਦੀ ਆਵਾਜ਼ ਬੁਲੰਦ ਹੋਣ ਲੱਗੀ ਆ।
ਕਿਸਾਨ ਮਜ਼ਦੂਰ ਵੀਰ ਵੀ ਨਾਲ, ਕਿਸਾਨ ਨਾਲ ਆ, ਮਜ਼ਦੂਰ ਵੀਰ ਨਾਲ ਆ।
ਹੁਣ ਤੁਸੀਂ ਕੀ ਮੰਗ ਰੱਖਦੇ ਹੋ ਸਰਕਾਰ ਤੋਂ?
ਮੰਗ ਇਹੀ ਆ ਜੀ, ਜੋ ਵੀ ਸਾਡੇ ਆੜਤੀਆਂ ਦੀਆਂ ਮੰਗਾਂ ਵਾ, ਉਹਨਾਂ ਦੀਆਂ ਜੋ ਦਾਮੀ ਕਟਾਈ ਆ, ਉਹ ਵੀ ਉਹਨਾਂ ਨੂੰ ਪੂਰਾ ਦਿੱਤਾ ਜਾਵੇ। ਸੈਲਰ ਮਾਲਕ ਜਿਹੜੇ ਆ, ਉਹਨਾਂ ਦੀ ਜੇ ਆਪਣਾ ਹੈਗੀ ਹੈ ਜਗ੍ਹਾ ਨਹੀਂ ਗੀ, ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ। ਜਗ੍ਹਾ ਹੋਊਗੀ ਤਾਂ ਆਪਣਾ ਮਾਲ।
ਤੁਸੀਂ ਆਪਣੀ ਲੇਬਰ ਯੂਨੀਅਨ ਦੀ ਕੀ ਮੰਗ ਕਰਦੇ ਹੋ?
ਲੇਬਰ ਯੂਨੀਅਨ ਦੀ ਮੰਗ ਜਿਹੜੀ ਆ, ਉਹ ਦੂਜੇ ਆਪਣਾ ਦੂਜੇ ਸੂਬੇ ਆ, ਉਹਨਾਂ ਨਾਲ ਬਰਾਬਰ ਕੀਤੀ ਜਾਵੇ ਲੇਬਰ।